ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਰਾਤ ਨਵੀਂ ਦਿੱਲੀ ਦੇ ਸਟੇਸ਼ਨ ਦੇ ਉੱਤੇ 14-15 ਨੰਬਰ ਪਲੇਟਫਾਰਮ ਤੇ 13 ਪਲੇਟਫਾਰਮ ਦੇ ਉੱਤੇ ਬਹੁਤ ਜ਼ਿਆਦਾ ਭੀੜ ਹੋਣ ਕਰਕੇ, ਜਿਨ੍ਹਾਂ ਨੇ ਮਹਾਕੁੰਭ ਮੇਲੇ ਦੇ ਵਿੱਚ ਉੱਥੇ ਪ੍ਰਯਾਗਰਾਜ ਜਾਣਾ ਸੀਗਾ, ਤੇ ਉਹਦੇ ਕਰਕੇ, ਭੀੜ ਦੇ ਕਰਕੇ ਭਗਦੜ ਮੱਚ ਗਈ ਤੇ ਦੋ ਗੱਡੀਆਂ ਜਿਹੜੀਆਂ ਨੇ ਲੇਟ ਹੋ ਗਈਆਂ। ਕੁਝ ਅਖਬਾਰਾਂ ਲਿਖ ਰਹੀਆਂ ਨੇ, ਕੁਝ ਅਖਬਾਰਾਂ ਲਿਖ ਰਹੀਆਂ ਨੇ ਕੈਂਸਲ ਹੋ ਗਈਆਂ, ਜਿਹਦੇ ਕਾਰਨ ਭੀੜ ਇੰਨੀ ਜ਼ਿਆਦਾ ਹੋ ਗਈ ਕਿ ਤਿਲ ਸੁੱਟਣ ਨੂੰ ਥਾਂ ਨਹੀਂ ਸੀ। ਭਗਦੜ ਮੱਚ ਗਈ। ਭਗਦੜ ਦੇ ਵਿੱਚ ਕੱਲ੍ਹ ਜਿਹੜੀ ਰਾਤ ਦੀ ਰਿਪੋਰਟ ਸੀਗੀ ਦਾ ਹਿੰਦੂ ਦੀ, ਉਹਦੇ 'ਚ 15 ਜਣੇ ਦੱਸਿਆ ਗਿਆ ਸੀ। ਜਿਹੜੀ ਹੁਣ ਸਵੇਰ ਦੀ ਉਹਨਾਂ ਦੀ ਰਿਪੋਰਟ ਹੈ, ਉਹਨਾਂ ਨੇ ਦੱਸਿਆ ਵੀ 18 ਜਣਿਆਂ ਦੀ ਉਹਦੇ 'ਚ ਮੌਤ ਹੋ ਗਈ, ਜਿਹਦੇ 'ਚ ਬੱਚੇ ਸ਼ਾਮਲ ਨੇ ਤੇ ਇੱਕ ਦਰਜਨ ਦੇ ਕਰੀਬ ਲੋਕ ਜਿਹੜੇ ਆ ਗੰਭੀਰ ਤੌਰ ਤੇ ਜ਼ਖਮੀ ਨੇ। ਇਹ ਜਿਹੜੀ ਰਿਪੋਰਟ ਦਾ ਹਿੰਦੂ ਨੇ ਲਾਈ ਹੈ, ਇਹਦੇ 'ਚ ਉਹਨਾਂ ਨੇ ਜਿਹੜਾ ਲੋਕ ਨਾਇਕ ਜੈ ਪ੍ਰਕਾਸ਼ ਨਾਰਾਇਣ ਹਸਪਤਾਲ ਦੇ ਅਧਿਕਾਰੀਆਂ ਵੱਲੋਂ ਜਿਹੜੇ ਉੱਥੇ ਦਾਖਲ ਹੋਏ ਆ ਬੰਦੇ, ਉਹਨਾਂ ਦੇ ਨਾਂ ਤੇ ਲਾਇਆ ਹੈਗਾ। ਅਸੀਂ ਇਹਨਾਂ ਸਾਰੇ ਲੋਕਾਂ ਦੇ ਪਰਿਵਾਰ ਨਾਲ ਡੂੰਘੀ ਹਮਦਰਦੀ ਪ੍ਰਗਟ ਕਰਦੇ ਹਾਂ। ਸਾਨੂੰ ਬੜਾ ਦੁੱਖ ਹੈ ਕਿ ਉਹ ਵਿਅਕਤੀ ਵਿਚਾਰੇ ਇਸੇ ਤਰ੍ਹਾਂ ਬਿਨਾਂ ਆਈ ਮੌਤ ਚਲੇ ਗਏ ਹੈ, ਕਿਉਂਕਿ ਸਾਡਾ ਵਿਸ਼ਵਾਸ ਹੈ ਕਿ ਵੀ ਇਹ ਕੋਈ ਲਿਖੀ ਹੋਈ ਗੱਲ ਨਹੀਂ ਹੁੰਦੀ, ਇਹ ਮੌਕੇ ਦੇ ਕਾਰਨ ਹੁੰਦੇ ਆ। ਜੇ ਲਿਖੀ ਹੋਈ ਗੱਲ ਦੇ ਉੱਤੇ ਹੀ ਮੰਨਣਾ ਹੋਵੇ, ਫਿਰ ਤਾਂ ਕਿਸੇ ਨੂੰ ਕਿਸੇ ਤੇ ਕੋਈ ਇਤਰਾਜ਼ ਨਹੀਂ ਹੁੰਦਾ। ਸਾਨੂੰ ਖਾਸ ਇਤਰਾਜ਼ ਹੈ ਕਿ ਬੜੇ ਬੜੇ ਦਾਅਵੇ ਕੀਤੇ ਗਏ, ਭੀੜ ਕੰਟਰੋਲ ਕਰਨ ਲਈ ਉੱਥੇ ਜੋ ਇੰਤਜ਼ਾਮ ਹੋਣੇ ਚਾਹੀਦੇ ਸੀ, ਜੋ ਉੱਥੋਂ ਵੀਡੀਓਜ਼ ਆ ਰਹੀਆਂ ਨੇ, ਉਹ ਬਿਲਕੁਲ ਹੀ ਨਦਾਰਦ ਸੀ। ਕਿਸੇ ਤਰ੍ਹਾਂ ਦੀ ਕੋਈ ਭੀੜ ਕੰਟਰੋਲ ਦਾ ਇੰਤਜ਼ਾਮ ਉੱਥੇ ਹੈ ਨਹੀਂ ਸੀਗਾ, ਜਿਹਦੇ ਕਾਰਨ ਇਹ ਗੱਲਾਂ ਵਾਪਰੀਆਂ ਨੇ। ਜਦੋਂ ਹਾਦਸਾ ਹੋ ਵੀ ਗਿਆ, ਉਸ ਤੋਂ ਬਾਅਦ ਵੀ ਕਿੰਨਾ ਚਿਰ ਪਤਾ ਨਹੀਂ ਲੱਗਿਆ ਵੀ ਕੀ ਹੋ ਰਿਹਾ ਹੈ, ਤੇ ਸਟ੍ਰੈਚਰ ਨਹੀਂ ਸੀ ਲੱਭ ਰਹੇ ਬੰਦਿਆਂ ਨੂੰ ਲਿਜਾਣ ਲਈ, ਐਂਬੂਲੈਂਸ ਨਹੀਂ ਸੀ ਲੱਭ ਰਹੇ, ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਬਹੁਤ ਹੀ ਦੁਖਦਾਈ ਘਟਨਾਵਾਂ ਨੇ। ਤੇ ਕਿਉਂਕਿ ਸਾਡੇ ਲੋਕ ਧਾਰਮਿਕ ਸ਼ਰਧਾ ਦੇ ਵਿੱਚ ਲੀਨ ਨੇ, ਅੱਡ ਅੱਡ ਥਾਵਾਂ ਤੇ ਲੋਕ ਜਾਂਦੇ ਆ ਤੇ ਅਕਸਰ ਭਗਦੜ ਦੇ ਵਿੱਚ ਇਹ ਗੱਲਾਂ ਹੁੰਦੀਆਂ ਨੇ। ਸਾਊਥ ਦੇ ਮੰਦਿਰ ਦੇ ਵਿੱਚ ਵੀ ਪਿੱਛੇ ਇੱਕ ਭਗਦੜ ਦੇ ਨਾਲ ਇਸੇ ਤਰ੍ਹਾਂ ਗੱਲਾਂ ਹੋਈਆਂ। ਯੂਪੀ ਦੇ ਵਿੱਚ ਇੱਕ ਕਿਸੇ ਜਿਹੜਾ ਸਾਧੂ ਸੰਤ ਹੈਗਾ, ਉਸ ਨੇ ਉਹਦੇ ਤੇ ਹਾਲਾਂਕਿ ਕੰਟਰੋਲ ਸੀ ਵੀ ਇਦੋਂ ਵੱਧ ਭੀੜ ਨਾ ਹੋਵੇ, ਉਹ ਉਸ ਤੋਂ ਕਿੰਨੇ ਗੁਣਾ ਵੱਧ ਭੀੜ ਉੱਥੇ ਇਕੱਠੀ ਹੋ ਗਈ, ਭਗਦੜ ਕਰਕੇ ਬੰਦੇ ਮਾਰੇ ਗਏ। ਸੋ ਇਹ ਅਕਸਰ ਘਟਨਾਵਾਂ ਵਾਪਰ ਰਹੀਆਂ ਨੇ। ਇਹਦੇ ਤੋਂ ਇੱਕ ਤਾਂ ਸਾਡੀ ਨਿਮਰਤਾ ਸਹਿਤ ਬੇਨਤੀ ਹੈ ਵੀ ਆਪਣੀ ਸ਼ਰਧਾ ਆਪਣੀ ਥਾਂ ਤੇ, ਘੱਟੋ ਘੱਟ ਆਪਣੇ ਜਾਨ ਦਾ, ਆਪਣੇ ਬੱਚਿਆਂ ਦਾ, ਛੋਟੇ ਨਿਆਣੇ ਜਵਾਕਾਂ ਦਾ ਜ਼ਰੂਰ ਖਿਆਲ ਰੱਖਿਆ ਜਾਵੇ ਅਜਿਹੇ ਸਮਿਆਂ ਦੇ ਉੱਤੇ, ਵੀ ਕਿਤੇ ਅਜਿਹੀ ਗੱਲ ਦੀ ਸੰਭਾਵਨਾ ਤੋਂ ਆਪਾਂ ਇਨਕਾਰ ਨਹੀਂ ਕਰ ਸਕਦੇ ਹਾਂ। ਅਸੀਂ ਫਿਰ ਦੁਬਾਰਾ ਉਹਨਾਂ ਪਰਿਵਾਰਾਂ ਨਾਲ ਹਮਦਰਦੀ ਪ੍ਰਗਟ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਸਰਕਾਰ ਜਿਹੜੀ ਹੈ, ਜਿੰਨੇ ਉਹ ਦਾਅਵੇ ਕਰਦੀ ਹੈ, ਉਹਨਾਂ ਦਾਅਵਿਆਂ ਦੇ ਅਨੁਪਾਤ ਦੇ ਵਿੱਚ ਇੰਤਜ਼ਾਮ ਹੈ ਨਹੀਂ ਗੇ। ਦੂਸਰਾ ਦੋਸਤੋ, ਜਿਹੜਾ ਹੈ, ਇੱਕ ਹੋਰ ਜਿਹੜੀ ਮੰਦਭਾਗੀ ਘਟਨਾ ਹੋਈ ਹੈ, ਜਿਹੜਾ ਰਾਜਸਥਾਨ ਦੇ ਵਿੱਚ ਕੋਟਾ ਹੈਗਾ ਏਰੀਆ, ਕੋਟੇ ਦੇ ਗਡੇਪਨ ਪਿੰਡ ਦੇ ਵਿੱਚ ਸਰਕਾਰੀ ਸਕੂਲ ਦੇ ਜਿਹੜੇ ਬੱਚੇ ਹੈ, 16 ਬੱਚੇ, ਉਹ ਬਿਮਾਰ ਹੋ ਗਏ। ਉੱਥੇ ਨਾਲ ਸਕੂਲ ਦੀ ਕੰਧ ਤੇ ਉੱਥੇ ਲੱਗਿਆ ਹੋਇਆ ਇੱਕ ਪਲਾਂਟ ਹੈ ਚੰਬਲ ਫਰਟੀਲਾਈਜ਼ਰਸ ਕੈਮੀਕਲ ਲਿਮਟਿਡ, ਉਸ ਪਲਾਂਟ ਦੀ ਜਿੱਥੇ ਅਮੋਨੀਆ ਗੈਸ ਉੱਥੋਂ ਲੀਕ ਹੋ ਗਈ। ਉਹਨਾਂ ਦੀ ਕੰਧ ਸਾਂਝੀ ਹੈ। ਜਦੋਂ ਬੱਚੇ ਉੱਥੇ ਗਰਾਊਂਡ 'ਚ ਸੀਗੇ ਤਾਂ ਉਹਨਾਂ ਨੂੰ ਉਹ ਗੈਸ ਚੜ੍ਹ ਗਈ ਤੇ ਸਾਹ ਘੁੱਟਣ ਲੱਗ ਗਿਆ, ਸਾਹ ਘੁੱਟਣ ਲੱਗ ਗਿਆ ਤਾਂ ਬੇਹੋਸ਼ ਹੋ ਗਏ, ਬੇਹੋਸ਼ ਹੋ ਗਏ ਤਾਂ ਉਹਨਾਂ ਨੂੰ ਕੁਝ ਦੇਰ ਬਾਅਦ ਹਸਪਤਾਲ ਲਿਜਾਇਆ ਗਿਆ। ਦੋ ਤਿੰਨ ਕੁ ਨੂੰ ਤਾਂ ਛੁੱਟੀ ਮਿਲ ਗਈ, ਬਾਕੀਆਂ ਦੀ ਹਾਲਤ, 6 ਉੱਥੋਂ ਦੇ ਹੀ ਹਸਪਤਾਲ 'ਚ ਨੇ, 6 ਨੂੰ ਕੋਟੇ ਭੇਜਿਆ ਗਿਆ ਹੈਗਾ। ਕੋਟਾ ਜਿਹੜਾ ਕਿ ਸਾਡੇ ਲੋਕ ਸਭਾ ਦੇ ਸਪੀਕਰ ਸ਼੍ਰੀ ਓਮ ਬਿਰਲਾ ਦਾ ਸ਼ਹਿਰ ਹੈਗਾ। ਅਸੀਂ ਸਮਝਦੇ ਹਾਂ ਵੀ ਉਹ ਐਤਕੀ ਦੂਜੀ ਵਾਰ MP ਬਣਿਆ, ਤੀਜੀ ਵਾਰ, ਉਹਨਾਂ ਨੂੰ ਇਹ ਗੱਲ ਦਾ ਖਿਆਲ ਰੱਖਣਾ ਚਾਹੀਦਾ ਹੈ ਵੀ ਇੱਕ ਅਜਿਹੀ ਥਾਂ ਜਿੱਥੇ ਇੱਕ ਇਹੋ ਜਿਹੀ ਫੈਕਟਰੀ ਲੱਗੀ ਹੋਈ ਹੈ ਤੇ ਉਹਦੇ ਨਾਲ ਹੀ ਸਕੂਲ ਹੈ, ਇਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਅਣਦੇਖੀ ਵੀ ਹੈਗੀ ਹੈ ਅਧਿਕਾਰੀਆਂ ਵੱਲੋਂ ਤੇ ਲੋਕਾਂ ਵੱਲੋਂ। ਅਸੀਂ ਉਹਨਾਂ ਬੱਚਿਆਂ ਦੀ ਸਿਹਤਯਾਬੀ ਦੀ ਕਾਮਨਾ ਕਰਦੇ ਹਾਂ। ਅਗਲੀ ਗੱਲ ਦੋਸਤੋ, ਜਿਹੜੀ ਕੱਲ੍ਹ ਤੁਹਾਡੇ ਨਾਲ ਸਾਂਝੀ ਕੀਤੀ ਸੀ ਵੀ ਨਿਊ ਇੰਡੀਆ ਕੋਆਪਰੇਟਿਵ ਬੈਂਕ ਹੈ ਜਿਹੜੀ, ਉਸ ਦੇ ਜਿਹੜਾ GM ਹੈ, ਜਨਰਲ ਮੈਨੇਜਰ, ਉਸ ਨੂੰ 122 ਕਰੋੜ ਰੁਪਈਏ ਦੇ ਹੇਰਾਫੇਰੀ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਹੈ। ਤੇ ਉੱਥੋਂ ਦੀ ਜਿਹੜੀ ਇਕਨੋਮਿਕ ਅਫੈਂਸਿਸ ਵਿੰਗ ਹੈ, ਜਿਹੜੀ ਆਰਥਿਕ ਅਪਰਾਧ ਸ਼ਾਖਾ ਜਿਹੜੀ ਹੈ ਪੁਲਿਸ ਦੀ, ਉਹਨੇ ਗ੍ਰਿਫਤਾਰ ਕੀਤਾ ਹੈ। ਤੇ ਇਹ ਫਰਾਡ ਪਤਾ ਲੱਗਿਆ ਵੀ ਕੋਵਿਡ-19 ਤੋਂ ਬਾਅਦ ਲਗਾਤਾਰ ਜਾਰੀ ਸੀ ਤੇ ਬੈਂਕ ਘਾਟੇ 'ਚ ਜਾਣ ਲੱਗ ਗਈ ਸੀ। 122 ਕਰੋੜਾਂ ਦੇ ਵਿੱਚੋਂ 110, 12 ਕਰੋੜ ਹੈ ਜਿਹੜਾ, ਉਹ ਜਿਹੜੀ ਸੇਫ ਹੈ ਹੁੰਦੀ ਹੈ ਬੈਂਕ ਦੀ, ਉਹਦੇ ਚੋਂ ਇਸ GM ਨੇ ਖੁਦ ਕੱਢਿਆ। ਯਾਨੀ ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਜੇ, ਫਿਰ ਉਹ ਖੇਤ ਬਚਿਆ ਨਹੀਂ ਕਰਦਾ। ਤੇ 10 ਕਰੋੜ ਉਹਨੇ ਆਪਣੇ ਇੱਧਰ ਉੱਧਰ ਕਰਿਆ ਰੁਪਈਆ, ਕੁੱਲ 122 ਕਰੋੜ ਰੁਪਈਆ। ਤੇ ਲੋਕ, ਜਿਨ੍ਹਾਂ ਲੋਕਾਂ ਦੇ ਉੱਥੇ ਖਾਤਿਆਂ ਦੇ ਵਿੱਚ ਪੈਸੇ ਜਮ੍ਹਾਂ ਨੇ, ਉਹ ਆਪਦੇ ਪੈਸਿਆਂ ਨੂੰ ਕਢਾਉਣ ਲਈ ਤਰਸਦੇ ਫਿਰਦੇ ਆ, ਮਾਰੇ ਮਾਰੇ ਫਿਰਦੇ ਆ ਤੇ ਇਹ ਇਸ ਤਰ੍ਹਾਂ ਐਸ਼ਾਂ ਕਰਦੇ ਆ। ਪਤਾ ਲੱਗਣਾ ਚਾਹੀਦਾ ਵੀ ਇਹ ਬੰਦਿਆਂ ਨੂੰ ਰਾਜਨੀਤਿਕ ਤੌਰ ਤੇ ਕਿਹਦੀ ਸ਼ਹਿ ਹੈ, ਕੌਣ ਨੇ ਇਹ ਬੰਦੇ, ਕਿਉਂਕਿ ਬੰਬੇ ਦੇ ਵਿੱਚ ਪਹਿਲਾਂ ਵੀ ਇਸ ਤਰ੍ਹਾਂ ਦੀ ਗੱਲ ਹੋਈ ਸੀ ਤੇ ਹੁਣ ਦੁਬਾਰਾ ਹੋ ਗਈ। ਤੇ ਇਹ ਗੱਲਾਂ ਬਾਰ-ਬਾਰ ਜੇ ਵਾਪਰ ਰਹੀਆਂ ਤਾਂ ਇਹ ਰਾਜਨੀਤਿਕ ਤੌਰ ਤੇ ਇਹਨਾਂ ਲੋਕਾਂ ਨੂੰ ਜਿਹੜੀ ਹੈ ਸ਼ਹਿ ਹੈਗੀ ਹੈ ਕਿਸੇ ਨਾ ਕਿਸੇ ਰੂਪ 'ਚ।
ਦੋਸਤੋ, ਅਗਲੀ ਗੱਲ ਤੁਹਾਡੇ ਨਾਲ ਸਾਂਝੀ ਇਹ ਕਰਦੇ ਹਾਂ ਵੀ ਕਈ ਰਾਜਨੀਤੀਵਾਨਾਂ ਨੂੰ ਕਿਸ ਤਰ੍ਹਾਂ ਪੈਸੇ ਉਹ ਲੁੱਟਦੇ ਹੈ। ਤਾਮਿਲਨਾਡੂ ਦੀ ਜਿਹੜੀ ਆਪਣੇ ਮੁੱਖ ਮੰਤਰੀ ਰਹੀ ਸ਼੍ਰੀਮਤੀ ਜੇ ਜੈਲਲਿਤਾ, ਉਹ ਫਿਲਮ ਐਕਟਰੈਸ ਸੀਗੀ। ਉਸ ਤੋਂ ਜਿਹੜੇ ਸਾਬਕਾ ਮੁੱਖ ਮੰਤਰੀ ਸੀ ਐਮ.ਜੀ. ਰਾਮਾਚੰਦਰਨ, ਉਹ ਵੀ ਫਿਲਮ ਐਕਟਰ ਸੀਗੇ ਤੇ ਉਹ ਉੱਥੋਂ ਦੇ ਮੁੱਖ ਮੰਤਰੀ ਰਹੇ ਬੜੇ ਜ਼ਿਆਦਾ। ਉਹਨਾਂ ਦੀ ਮੌਤ ਤੋਂ ਬਾਅਦ ਇਹ ਉਹਨਾਂ ਦੀ ਵਾਰਸ ਬਣ ਗਈ। ਉਹਨਾਂ ਦੀ ਵਾਰਸ ਬਣ ਕੇ ਤੇ ਮੁੱਖ ਮੰਤਰੀ ਬਣੀ ਕਈ ਵਾਰ, ਤੇ ਮੁੱਖ ਮੰਤਰੀ ਬਣਨ ਤੋਂ ਬਾਅਦ ਉਹਦੇ ਤੇ ਕਰਪਸ਼ਨ ਦੇ ਬਹੁਤ ਸਾਰੇ ਇਲਜ਼ਾਮ ਲੱਗੇ ਤੇ ਉਸ ਦੇ ਕੋਲੋਂ ਜੋ ਚੀਜ਼ਾਂ ਬਰਾਮਦ ਹੋਈਆਂ, ਉਹ ਕੱਲ੍ਹ ਬੈਂਗਲੁਰੂ ਦੀ ਇੱਕ ਅਦਾਲਤ ਨੇ ਉਹ ਚੀਜ਼ਾਂ ਤਾਮਿਲਨਾਡੂ ਸਰਕਾਰ ਨੂੰ ਦੇ ਦਿੱਤੀਆਂ ਵੀ ਆਹ ਤੁਸੀਂ ਲਓ, ਚੱਕੋ ਸਭ ਚੀਜ਼ਾਂ। ਚੀਜ਼ਾਂ ਕੀ ਨੇ, ਜਰਾ ਕੁ ਧਿਆਨ ਨਾਲ ਸੁਣ ਲਿਓ। ਜੈਲਲਿਤਾ ਤੇ ਉਹਦੇ ਸਹਿਯੋਗੀਆਂ ਤੋਂ ਜਿਹੜੀਆਂ ਬਰਾਮਦ ਹੋਈਆਂ ਸੀਗੀਆਂ, ਉਹਦੇ ਵਿੱਚ ਦੋਸਤੋ ਜਿਹੜਾ ਹੈ, ਜਿਹੜੀ 27 ਕਿਲੋ ਸੋਨੇ ਦੇ ਗਹਿਣੇ ਹੈ, 27 ਕਿਲੋ ਸੋਨੇ ਦੇ ਗਹਿਣੇ ਹੈ, ਜਿਹਦੇ 'ਚ ਬਹੁਤ ਕੀਮਤੀ ਹੀਰੇ, ਜਵਾਹਰਾਤ ਤੇ ਨਗੀਨੇ ਜੜੇ ਹੋਏ ਹੈ ਬਹੁਤ, ਬਹੁਤ ਸਾਰੇ। ਇੱਕ ਦੂਜਾ 1526 ਏਕੜ ਜ਼ਮੀਨ ਦੇ ਕਾਗਜ਼ ਨੇ ਜਿਹੜੇ ਜੈਲਲਿਤਾ ਦੇ ਵਗੈਰਾ ਦੇ ਨਾਂ ਸੀ। 1526 ਏਕੜ ਜ਼ਮੀਨ ਤੇ 10 ਕਰੋੜ ਬੈਂਕ ਖਾਤਿਆਂ ਦੀਆਂ ਰਸੀਦਾਂ ਨੇ, 10 ਕਰੋੜ। ਤੇ ਇਹ ਜਿਹੜਾ ਹੈ ਉਹਨਾਂ ਦੇ ਉੱਤੇ ਆਪਣੀ ਆਮਦਨ ਦੇ ਜਿਹੜੇ ਜਾਣੇ ਜਾਂਦੇ ਸਾਧਨ ਨੇ ਉਹਨਾਂ ਤੋਂ ਵੱਧ ਆਮ ਚੀਜ਼ ਹੋਣ ਦੇ ਕੇਸ ਦੇ ਵਿੱਚ, ਜਿਹਨੂੰ ਡੀਏ ਕੇਸ ਕਹਿੰਦੇ ਆ, ਡਿਸਪ੍ਰੋਪੋਰਸ਼ਨੇਟ ਐਸੈਟ ਕੇਸ ਕਹਿੰਦੇ ਆ, ਉਹਦੇ 'ਚ ਜੈਲਲਿਤਾ ਤੇ ਮੁਕੱਦਮਾ ਚੱਲਿਆ ਸੀ ਤੇ ਉਹਦੀ ਸਹਿਯੋਗੀ ਸੀ ਸ਼ਸ਼ੀਕਲਾ, ਉਹਦੇ ਤੇ ਵੀ ਚੱਲਿਆ ਸੀ ਤੇ ਉਹ ਹੋਇਆ। ਹੁਣ ਕੋਰਟ ਨੇ ਕੀ ਕਿਹਾ ਹੈਗਾ? ਕੋਰਟ ਨੇ ਦੋ ਤਿੰਨ ਗੱਲਾਂ ਕਹੀਆਂ ਨੇ ਵੀ ਇੱਕ ਤਾਂ ਤੁਸੀਂ ਇਹ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਨਿਲਾਮ ਕਰ ਸਕਦੇ ਹੋ ਜਿਹੜੀਆਂ ਹੈਗੀਆਂ ਨੇ, ਦੂਜਾ ਵੀ ਇਹਨਾਂ ਨੂੰ ਆਰਬੀਆਈ ਕੋਲ ਇਹਨਾਂ ਦੀ ਵੈਲਿਊਏਸ਼ਨ ਕਰਕੇ ਵੀ ਕਿਹੜੀ ਚੀਜ਼ ਕਿੰਨੇ ਦੀ ਹੈ ਉਹ ਤੁਸੀਂ ਕਰ ਸਕਦੇ ਹੋ ਤੇ ਉਹ ਜਿਹੜੇ ਪੈਸੇ ਆ ਉਹਨਾਂ ਨੂੰ ਹੈਲਥ ਤੇ ਐਜੂਕੇਸ਼ਨ ਤੇ ਵਰਤ ਸਕਦੇ ਹੋ। ਦੂਜਾ ਉਹਨਾਂ ਨੇ ਜਿਹੜੀ ਜ਼ਮੀਨ ਹੈ, ਜ਼ਮੀਨ ਦੇ ਬਾਰੇ ਚ ਵੀ ਉਹਨਾਂ ਨੇ ਕਿਹਾ, ਜ਼ਮੀਨ ਜਿਹੜੀ ਹੈ 6-7 ਜ਼ਿਲ੍ਹਿਆਂ ਦੇ ਵਿੱਚ ਹੈ। ਇਹ ਜਿਹੜੀ 1526 ਏਕੜ ਜ਼ਮੀਨ ਹੈ, ਚੇਨਈ ਦੇ ਵਿੱਚ ਹੈ, ਥੰਜਾਵੂਰ, ਚੈਂਗਲਪੱਟੂ, ਕਾਂਚੀਪੁਰਮ, ਤਿਰੂਵੱਲੂਰ, ਥੂਥੂਕੁੱਡੀ ਵਗੈਰਾ ਇਹਨਾਂ 'ਚ। ਉਹਨਾਂ ਨੇ ਕਿਹਾ ਵੀ ਜਾਂ ਤਾਂ ਇਹਨੂੰ ਜ਼ਮੀਨ ਨੂੰ ਵੇਚ ਕੇ ਤੁਸੀਂ ਲੋਕਾਂ ਦਾ ਉਹ ਕਰੋ, ਜਾਂ ਇਸ ਜ਼ਮੀਨ ਨੂੰ ਤੁਸੀਂ ਜਿਹੜੇ ਬੇਘਰੇ ਲੋਕ ਹੈ ਉਹਨਾਂ ਨੂੰ ਛੋਟੇ ਪਲਾਟ ਕੱਟ ਕੇ ਵੀ ਦੇ ਸਕਦੇ ਹੋ ਵਗੈਰਾ। ਇਹ ਤਾਮਿਲਨਾਡੂ ਦੀ ਸਰਕਾਰ ਦੇ ਉੱਤੇ ਹੈ ਵੀ ਉਹ ਕੀ ਕਰਦੀ ਹੈ। ਅਸੀਂ ਸਮਝਦੇ ਹਾਂ ਵੀ ਇਹ ਤਾਂ ਇਹ ਗੱਲ ਹੋ ਗਈ, ਜੇ ਸਾਨੂੰ ਵੀ ਪਤਾ ਲੱਗਦਾ ਹੈ ਵੀ ਕਿਸੇ ਨੇ ਇੰਨਾ ਕੁਛ ਬਣਾਇਆ ਹੋਇਆ ਹੈ ਤਾਂ ਯਾਰੋ ਇਹ ਪਬਲਿਕ ਦਾ ਪੈਸਾ ਹੈਗਾ। ਸੱਚੀ ਗੱਲ ਹੈ, ਇਹ ਪਬਲਿਕ ਨੂੰ ਇਹਦੇ ਉੱਤੇ ਕਾਰਵਾਈ ਵੀ ਕਰਨੀ ਚਾਹੀਦੀ ਹੈ। ਇਕੱਲਾ ਕਾਨੂੰਨ ਦੀ ਕਿਉਂ ਉਡੀਕ ਕਰੀਏ?
ਤਾਂ ਪਬਲਿਕ ਦੇ ਉੱਤੋਂ ਲੁੱਟਿਆ ਹੋਇਆ ਪੈਸਾ ਹੈਗਾ ਤੇ ਇਹਦੀ ਮਾਲਕ ਪਬਲਿਕ ਹੈ। ਠੀਕ ਹੈ, ਸਰਕਾਰ ਵੀ ਜੇ ਮਾਲਕ ਹੈ ਤਾਂ ਉਹ ਉਹਨੂੰ ਪਬਲਿਕ ਤੇ ਖਰਚੇ, ਯਾਨੀ ਇਹ ਪਬਲਿਕ ਦਾ ਪੈਸਾ ਹੈਗਾ। ਇਹ ਲੁੱਟ ਅੰਨ੍ਹੀ ਬੰਦ ਹੋਣੀ ਚਾਹੀਦੀ ਹੈ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਵੀ ਜਿਹੜਾ ਜਾਮੀਆ ਮਿਲੀਆ ਇਸਲਾਮੀਆ ਦੇ ਵਿੱਚ ਪਰਸੋਂ ਵੀ ਕਵਰ ਕੀਤੀ ਸੀ ਖਬਰ, ਕੱਲ੍ਹ ਵੀ ਕੀਤੀ ਸੀ, ਤੇ ਅੱਜ ਇੱਕ ਹੈਰਾਨਕੁਨ ਖੁਲਾਸਾ ਹੋਇਆ। ਕੱਲ੍ਹ ਉੱਥੋਂ ਦੀ ਆਇਸਾ, ਜਿਹੜੀ ਆਲ ਇੰਡੀਆ ਸਟੂਡੈਂਟ ਐਸੋਸੀਏਸ਼ਨ ਹੈ, ਉਹਨੇ ਅੱਜ ਕਲਾਸਾਂ ਦਾ ਬਾਈਕਾਟ ਦਾ ਸੱਦਾ ਦਿੱਤਾ ਹੋਇਆ ਹੈ। ਤੇ ਜਾਮੀਆ ਦੀ ਜਿਹੜੀ ਪ੍ਰਬੰਧਕ ਨੇ ਜਿਹੜੇ, ਉਹ ਕਹਿੰਦੇ ਵੀ ਜਿਹੜੇ ਉਹਨਾਂ ਦੇ ਪੋਸਟਰ ਲਾਏ ਸੀ, ਉਹਨਾਂ ਦੇ ਨਾਂ, ਫੋਟੋਆਂ, ਐਡਰੈਸ, ਸਾਰਾ ਕੁਝ, ਮੋਬਾਈਲ ਨੰਬਰ, ਉਹ ਜਿਹੜਾ ਅਸੀਂ ਨਹੀਂ ਲਾਏ। ਜਾਮੀਆ ਮਿਲੀਆ ਇਸਲਾਮੀਆ ਯੂਨੀਵਰਸਿਟੀ ਦੀ ਪ੍ਰਬੰਧਨ ਨੇ ਨਹੀਂ ਲਾਏ ਉਹ। ਉਹ ਕਹਿੰਦੇ ਕਿਸੇ ਐਂਟੀ ਸੋਸ਼ਲ, ਸਮਾਜ ਵਿਰੋਧੀ ਤੱਤਾਂ ਦਾ ਕੰਮ ਹੈ। ਇਹ ਤਾਂ ਹੋਰ ਵੀ ਗੰਭੀਰ ਮਸਲਾ ਹੈ। ਇੱਕ ਵਿਦਿਆਰਥੀ ਉੱਥੇ ਪ੍ਰੋਟੈਸਟ ਕਰਨਾ ਚਾਹੁੰਦੇ ਆ, ਤੁਸੀਂ ਉਹਨਾਂ ਨੂੰ ਸਸਪੈਂਡ ਕਰ ਦਿੰਦੇ ਹੋ ਤੇ ਉਹਨਾਂ ਦੇ ਉੱਤੇ ਐਕਸ਼ਨ ਲੈਂਦੇ ਹੋ, ਉਹਨਾਂ ਨੂੰ ਗੱਲ ਨਹੀਂ ਕਰਨ ਦਿੰਦੇ, ਤੇ ਐਂਟੀ ਸੋਸ਼ਲ ਐਲੀਮੈਂਟ ਤੁਹਾਡੇ ਕੈਂਪਸ ਦੇ ਵਿੱਚ ਆ ਕੇ ਪੋਸਟਰ ਲਾ ਜਾਂਦੇ ਆ ਵਿਦਿਆਰਥੀਆਂ ਦੇ ਖਿਲਾਫ ਤੇ ਉਹਨਾਂ ਦੀ ਜਾਨ ਨੂੰ ਖਤਰਾ ਪਾਉਂਦੇ ਆ। ਤੁਸੀਂ ਕਿੱਥੇ ਸੁੱਤੇ ਪਏ ਸੀਗੇ? ਇਹ ਤਾਂ ਜਾਮੀਆ ਮਿਲੀਆ ਇਸਲਾਮੀਆ ਦੀ ਜਿਹੜੀ ਉੱਥੋਂ ਦੀ ਵਾਈਸ ਚਾਂਸਲਰ ਹੈ, ਉੱਥੋਂ ਦੇ ਜਿਹੜੇ ਹੋਰ ਪ੍ਰਬੰਧਕ ਹੈ, ਉਹਨਾਂ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹਦਾ ਤਾਂ ਨੋਟਿਸ ਵੱਡੀਆਂ ਦਾ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ, ਉਹਨਾਂ ਨੂੰ ਵੀ ਲੈਣਾ ਚਾਹੀਦਾ ਹੈ। ਅਗਲੀ ਗੱਲ ਦੋਸਤੋ ਇਹ ਹੈ ਕਿ ਕਾਮਰੇਡ ਬਰਿੰਦਾ ਕਰਤ ਨੇ ਕੱਲ੍ਹ ਜਿਹੜੀ ਚਿੱਠੀ ਲਿਖੀ ਸੀਗੀ ਜਸਟਿਸ BR Gavai ਨੂੰ ਕਿ ਵੀ ਜਿਹੜੇ ਤੁਸੀਂ ਕਿਹਾ ਸੀਗਾ ਵੀ ਜਿਹੜੀਆਂ ਔਰਤਾਂ ਨੂੰ ਅਸੀਂ ਆ ਪੈਸੇ ਦਿੰਦੇ ਆ, ਇਹਦੇ ਨਾਲ ਉਹ ਕੰਮ ਨਹੀਂ ਕਰਦੀਆਂ ਤੇ ਇਹ ਤੁਸੀਂ ਜਿਹੜੇ ਪਰਜੀਵੀ ਪੈਦਾ ਕਰ ਰਹੇ ਹੋ। ਉਹਨਾਂ ਨੇ ਕੱਲ੍ਹ ਸਖਤ ਚਿੱਠੀ ਲਿਖੀ ਸੀ ਵੀ ਤੁਹਾਨੂੰ ਇਹ ਆਪਣੇ ਵਾਪਸ ਲੈਣੇ ਚਾਹੀਦੇ ਹੈ। ਅੱਜ ਚੇਨਈ ਦੇ ਵਿੱਚੋਂ 300 ਜਿਹੜੇ ਐਕਟਿਵਿਸਟ ਨੇ ਜਿਹੜੇ, ਉਹਨਾਂ ਨੇ ਵੀ ਇਸ ਬਿਆਨ ਦੀ, ਜਿਹੜਾ ਇਹ ਕਮੈਂਟ ਨੇਗੇ ਜਸਟਿਸ BR Gavai ਦੇ, ਉਹਨਾਂ ਦੀ ਸਖਤ ਨਿੰਦਾ ਕੀਤੀ ਹੈ ਤੇ ਉਹਨਾਂ ਨੂੰ ਰਿਕੁਐਸਟ ਕਰੀ ਹੈ ਕਿ ਵੀ ਇਹਨਾਂ ਨੂੰ ਵਾਪਸ ਲਓ, ਇਹ ਤੌਹੀਨ ਹੈ ਔਰਤਾਂ ਦੀ ਇਸ ਤਰ੍ਹਾਂ ਨਾਲ। ਉਹ ਔਰਤਾਂ ਕੰਮ ਕਰਦੀਆਂ ਨੇ, ਉਹਨਾਂ ਦੇ ਕੰਮ ਦੀ ਵੈਲਿਊ ਪੈਂਦੀ ਨਹੀਂ, ਉਹਨਾਂ ਦਾ ਗੁਜ਼ਾਰਾ ਚੱਲਦਾ ਨਹੀਂ, ਤੇ ਜੇ ਉਹਨਾਂ ਨੂੰ ਕੋਈ ਸਰਕਾਰ 1000, 1200, 1500 ਦਿੰਦੀ ਹੈ ਤੇ ਤੁਸੀਂ ਕਹਿੰਦੇ ਹੋ ਵੀ ਉਹਦੇ ਨਾਲ ਵਿਹਲੇ ਰਹਿੰਦੇ ਆ ਤੇ ਉਹ ਪੈਰਾਸਾਈਟ ਬਣਦੇ ਆ। ਇਹ ਬਿਲਕੁਲ ਹੀ ਉਹਨਾਂ ਦੀ ਤੌਹੀਨ ਹੈ ਜਿਹੜੇ ਕੰਮ ਕਰਦੇ ਲੋਕ ਨੇ। ਤਕਰੀਬਨ ਜਿਹੜੀਆਂ ਔਰਤਾਂ ਜਿਹੜੀਆਂ ਘਰਾਂ 'ਚ ਕੰਮ ਕਰਦੀਆਂ ਨੇ, ਜਿਹਦੀ ਕੋਈ ਕੀਮਤ ਨਹੀਂ, ਉਹ 7 ਘੰਟਿਆਂ ਤੋਂ ਵੱਧ ਰੋਜ਼ਾਨਾ ਦਾ ਕੰਮ ਹੈ ਉਹਨਾਂ ਦਾ। ਸੋ ਇਹ ਗੱਲ ਦੇਖਣ ਵਾਲੀ ਹੈ। ਅੱਜ ਦੀ ਗੱਲ 'ਚ ਸਿਰਫ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।